ਕਿੰਨੇ ਸਾਥੀਆਂ ਨੂੰ? ਹਾਂਜੀ ਸਰ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਪੇਸ਼ੀ ਹੈ, ਕਿੰਨੇ ਜਣਿਆਂ ਨੂੰ ਇੱਥੇ ਲਿਆਂਦਾ ਜਾ ਰਿਹਾ, ਕੀ ਜਾਣਕਾਰੀ ਹੈ?
ਦੇਖੋ, 7 ਬੰਦਿਆਂ ਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਨੇ, ਜੋ ਡਿਬਰੂਗੜ੍ਹ ਜੇਲ੍ਹ 'ਚੋਂ ਲੈ ਕੇ ਆਏ ਨੇ। 7 ਬੰਦਿਆਂ ਨੂੰ ਜਿਹੜਾ FIR 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ ਤੇ ਸਾਡੇ ਵੱਲੋਂ ਤਾਂ ਇਹੀ ਹੈ ਕਿ 2 ਸਾਲ ਦੇ ਬਾਅਦ ਕੋਈ ਰਿਕਵਰੀ ਨਹੀਂ, ਕਿਉਂਕਿ ਜਿਹੜੇ ਆਲਰੇਡੀ ਬੰਦੇ ਪਹਿਲਾਂ ਅਰੈਸਟ ਕੀਤੇ ਹੋਏ ਨੇ, ਉਹਨਾਂ ਦੇ ਕੋਲੋਂ ਕੋਈ ਚੀਜ਼ ਰਿਕਵਰ ਨਹੀਂ ਸੀ ਹੋਈ। ਉਹ ਚਲਾਨ ਆਲਰੇਡੀ ਪੈਂਡਿੰਗ ਹੈ, ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ, ਸਿਰਫ ਇਹਨਾਂ ਨੂੰ ਨੋਮੀਨੇਟ ਕਰਨਾ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਮਾਂਡ ਵਾਲੀ ਗੱਲ ਆ, ਉਹ ਸਹੀ ਨਹੀਂ।
ਕੀ ਲੱਗਦਾ ਕਿ ਇਸ ਤੋਂ ਬਾਅਦ ਇੱਥੇ Punjab ਹੀ ਰੱਖਿਆ ਜਾਵੇਗਾ ਜਾਂ ਦੁਬਾਰਾ ਅਸਾਮ ਭੇਜਿਆ ਜਾ ਸਕਦਾ?
ਨਹੀਂ, ਅਸਾਮ ਦਾ ਤਾਂ ਕੋਈ ਕਾਰਨ ਨਹੀਂ ਬਣਦਾ ਜੀ ਇਧਰ। ਸੋ ਅਸਾਮ ਦਾ ਕੋਈ ਕਾਰਨ ਨਹੀਂ ਬਣਦਾ। ਇਸ ਦੇ ਵਿੱਚ ਜਿਹੜੀ ਆਪਣੇ ਜੇਲ੍ਹ ਆ, ਨੇੜੇ ਤੇੜੇ ਜਾਂ ਕਿਸੇ ਹੋਰ ਕਿਤੇ ਵੀ ਜਿਹੜੇ ਆ ਪ੍ਰਸ਼ਾਸਨ ਜਿਹੜਾ ਜਿੱਥੇ ਨੂੰ ਲੱਗਦਾ ਉਹਨਾਂ ਨੂੰ ਠੀਕ ਆ, ਉਹ ਰੱਖ ਸਕਦਾ।
ਕੌਣ ਕਿਹੜੇ ਕਿਹੜੇ ਬੰਦੇ ਹੈਗੇ, ਕੋਈ ਲਿਸਟ ਆਈ ਤੁਹਾਡੇ ਕੋਲ?
ਨਹੀਂ, 7 ਬੰਦੇ ਆ ਜੀ, ਜਿਹਦੇ 'ਚ ਦਲਜੀਤ ਸਿੰਘ ਕਲਸੀ ਹੈ, ਗੁਰਮੀਤ ਸਿੰਘ ਹੈ, ਕੁਲਵੰਤ ਸਿੰਘ ਹੈ, ਬਸੰਤ ਸਿੰਘ ਹੈ ਤੇ ਪ੍ਰਧਾਨ ਮੰਤਰੀ ਬਾਜੇਕੇ ਹੈ। ਟੋਟਲ 7 ਬੰਦੇ ਹੈ ਜੀ।
ਅੱਜ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲਿਆਂਦਾ ਜਾ ਰਿਹਾ ਹੈ, ਰਿਮਾਂਡ ਲੈਣ ਦੀ ਕੋਸ਼ਿਸ਼ ਕਰ ਸਕਦੀ ਹੈ ਪੁਲਿਸ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿੰਨਾ ਸਾਨੂੰ ਕੱਲ੍ਹ ਨਿਊਜ਼ ਤੋਂ ਪਤਾ ਲੱਗਾ ਕਿ ਅੱਜ ਉਹਨਾਂ ਨੂੰ ਪੇਸ਼ ਕਰਨਗੇ ਸੱਤ ਸਾਥੀਆਂ ਨੂੰ, ਸਾਡੇ ਵਕੀਲ ਪਹੁੰਚ ਚੁੱਕੇ ਨੇ। ਦੇਖੋ, ਉਹ ਰਿਮਾਂਡ ਦੀ ਸ਼ਾਇਦ ਮੰਗ ਕਰਨਗੇ ਸਰਕਾਰ ਪੱਖ ਤੇ ਸਾਡੇ ਵਕੀਲ ਦੇਖੋ ਇਸ ਚੀਜ਼ ਦਾ 2 ਸਾਲ ਤੋਂ ਉਹਨਾਂ ਦੀ ਕਸਟਡੀ ਦੇ ਵਿੱਚ ਹੈਗਾ। ਇਹ ਹੁਣ ਦੇਖੋ ਪਤਾ ਲੱਗਦਾ ਵੀ ਕਿਵੇਂ ਜੱਜ ਸਾਹਿਬ ਕੀ, ਜੱਜ 'ਤੇ ਸਾਨੂੰ ਜਿਹੜੀ ਕੋਰਟ ਦੇ ਉੱਤੇ ਭਰੋਸਾ ਵਾ ਤੇ ਕੋਰਟ ਜੋ ਕਰੇਗੀ ਉਹ ਠੀਕ ਕਰੇਗੀ।
ਕੀ ਲੱਗਦਾ ਨਹੀਂ ਕਿ 2 ਸਾਲਾਂ ਬਾਅਦ ਹੁਣ ਅਜਨਾਲਾ ਵਾਲੇ ਕੇਸ 'ਚ ਗ੍ਰਿਫਤਾਰੀ ਪਾਈ ਜਾ ਰਹੀ, ਤੇ ਫਿਰ ਪਹਿਲਾਂ ਕਿਸ ਮਾਮਲੇ 'ਚ ਇਹਨਾਂ ਨੇ ਲੱਗਦਾ?
ਨਹੀਂ, ਦੇਖੋ, ਜਿਹੜੀ ਆ NSA ਦਾ ਹੈ ਹੀ ਆ ਕਿ ਉਹਦੇ ਵਿੱਚ ਇਹਨਾਂ ਨੇ ਉਹਨੂੰ ਜਿਸ ਤਰ੍ਹਾਂ ਪਹਿਲਾਂ ਆਪਣੀ ਇੱਕ 751 ਹੁੰਦੀ ਆ ਨਾ, ਇਸੇ ਤਰ੍ਹਾਂ ਹੀ ਇਹ NSA ਦਾ ਕਾਨੂੰਨ ਆ ਜਿਹੜਾ, ਉਹਦੇ ਮੁਤਾਬਕ ਇਹ ਆ ਕਿ ਇਹਨਾਂ ਨੂੰ ਆਪਣੇ ਲੋਕਾਂ ਤੋਂ ਦੂਰ ਕਰਨਾ ਵੀ ਜਿਹੜਾ ਹੁਣ ਉਹਦੇ ਮੁਤਾਬਕ ਇਹ ਆ ਕਿ ਅੱਜ ਇਹ ਇਹਨਾਂ ਦੀ ਨਵੇਂ ਸਿਰ ਤੋਂ ਜਿਹੜੀ ਆ ਅਰੈਸਟ ਸ਼ੁਰੂ ਹੋਈ ਆ।
ਕੀ ਲੱਗਦਾ ਕਿ ਦੁਬਾਰਾ ਇੱਥੇ ਰੱਖਿਆ ਜਾ ਸਕਦਾ ਜਾਂ ਭੇਜਿਆ ਜੀ?
ਨਹੀਂ, ਹੁਣ ਤੇ ਇੱਥੇ ਹੀ ਰੱਖਣਗੇ, ਹੋਰ ਕਿੱਥੇ ਲੈ ਕੇ ਜਾਣਗੇ Punjab ਦੇ ਵਿੱਚ? ਦੇਖੋ, ਅਜੇ ਕਲੀਅਰ ਨਹੀਂ ਹੈਗਾ ਕਿੱਥੇ ਲੈ ਕੇ ਜਾਂਦੇ, ਪਰ Punjab 'ਚ ਹੀ ਰੱਖਣਗੇ ਹੁਣ।
ਕਿ ਤੁਸੀਂ ਕੀ ਆਸ ਰੱਖਦੇ ਜੇ ਜਾਂ ਮੰਗ ਰੱਖਦੇ ਜੇ?
ਅਸੀਂ ਤਾਂ ਹੁਣ ਕਹਿੰਦੇ ਸਰਕਾਰ ਨੂੰ ਕਿ ਜਿਹੜਾ ਵਾ ਤੁਸੀਂ ਅੱਗੇ 2 ਸਾਲ ਉਹਨਾਂ ਦੇ ਧੱਕੇ ਦੇ ਨਾਲ ਜਿਹੜਾ ਝੂਠੇ ਬੇਬੁਨਿਆਦ ਦੋਸ਼ ਲਾ ਕੇ ਉਹਨਾਂ ਨੂੰ ਅੰਦਰ ਰੱਖਿਆ ਵਾ, ਤੇ ਹੁਣ ਉਹਨਾਂ ਨੂੰ ਜਿਹੜਾ ਵਾ ਮੇਰਾ ਤਾਂ ਖਿਆਲ ਹੁਣ ਕੋਈ ਇੱਦਾਂ ਦੇ ਕੇਸ ਤੇ ਹੈ ਨਹੀਂ, ਇਹਨੂੰ ਵੱਡੇ ਵੱਡੇ ਕ੍ਰਾਈਮ ਹੋਏ ਆ, ਉਹਨਾਂ ਦੇ ਵਿੱਚ ਵੀ ਸਰਕਾਰ ਨੇ ਫੈਸਲੇ ਲਏ ਆ, ਇਹਨਾਂ ਨੂੰ ਵੀ ਵਾਪਸ ਲੈਣਾ ਚਾਹੀਦਾ।
ਕਿੰਨੇ ਸਾਥੀਆਂ ਨੂੰ?
ਹਾਂਜੀ ਸਰ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਪੇਸ਼ੀ ਹੈ, ਕਿੰਨੇ ਜਣਿਆਂ ਨੂੰ ਇੱਥੇ ਲਿਆਂਦਾ ਜਾ ਰਿਹਾ, ਕੀ ਜਾਣਕਾਰੀ ਹੈ?
ਦੇਖੋ, ਸੱਤ ਬੰਦਿਆਂ ਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਨੇ, ਜੋ ਡਿਬਰੂਗੜ੍ਹ ਜੇਲ੍ਹ 'ਚੋਂ ਲੈ ਕੇ ਆਏ ਨੇ। ਸੱਤਾਂ ਬੰਦਿਆਂ ਨੂੰ ਜਿਹੜਾ FIR 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ। ਤੇ ਸਾਡੇ ਵੱਲੋਂ ਤਾਂ ਇਹੀ ਹੈ ਕਿ 2 ਸਾਲ ਦੇ ਬਾਅਦ ਕੋਈ ਰਿਕਵਰੀ ਨਹੀਂ, ਕਿਉਂਕਿ ਜਿਹੜੇ ਆਲਰੇਡੀ ਬੰਦੇ ਪਹਿਲੋਂ ਅਰੈਸਟ ਕੀਤੇ ਹੋਏ ਨੇ, ਉਹਨਾਂ ਦੇ ਕੋਲੋਂ ਕੋਈ ਚੀਜ਼ ਰਿਕਵਰ ਨਹੀਂ ਸੀ ਹੋਈ। ਉਹ ਚਲਾਨ ਆਲਰੇਡੀ ਪੈਂਡਿੰਗ ਹੈ, ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ, ਸਿਰਫ ਇਹਨਾਂ ਨੂੰ ਨੋਮੀਨੇਟ ਕਰਨਾ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਮਾਂਡ ਵਾਲੀ ਗੱਲ ਆ, ਉਹ ਸਹੀ ਨਹੀਂ।
ਕੀ ਲੱਗਦਾ ਕਿ ਇਸ ਤੋਂ ਬਾਅਦ ਇੱਥੇ Punjab ਹੀ ਰੱਖਿਆ ਜਾਵੇਗਾ ਜਾਂ ਦੁਬਾਰਾ ਅਸਾਮ ਭੇਜਿਆ ਜਾ ਸਕਦਾ?
ਨਹੀਂ, ਅਸਾਮ ਦਾ ਤਾਂ ਕੋਈ ਕਾਰਨ ਨਹੀਂ ਬਣਦਾ ਜੀ ਇਧਰ। ਸੋ ਅਸਾਮ ਦਾ ਕੋਈ ਕਾਰਨ ਨਹੀਂ ਬਣਦਾ। ਇਸ ਦੇ ਵਿੱਚ ਜਿਹੜੀ ਆਪਣੇ ਜੇਲ੍ਹ ਆ, ਨੇੜੇ ਤੇੜੇ ਜਾਂ ਕਿਸੇ ਹੋਰ ਕਿਤੇ ਵੀ ਜਿਹੜੇ ਆ ਪ੍ਰਸ਼ਾਸਨ ਜਿਹੜਾ ਜਿੱਥੇ ਨੂੰ ਲੱਗਦਾ ਉਹਨਾਂ ਨੂੰ ਠੀਕ ਆ, ਰੱਖ ਸਕਦਾ।
ਕੌਣ ਕਿਹੜੇ ਕਿਹੜੇ ਬੰਦੇ ਹੈਗੇ, ਕੋਈ ਲਿਸਟ ਆਈ ਤੁਹਾਡੇ ਕੋਲ?
ਨਹੀਂ, ਸੱਤ ਬੰਦੇ ਆ ਜੀ, ਜਿਹਦੇ 'ਚ ਦਲਜੀਤ ਸਿੰਘ ਕਲਸੀ ਹੈ, ਗੁਰਮੀਤ ਸਿੰਘ ਹੈ, ਕੁਲਵੰਤ ਸਿੰਘ ਹੈ, ਬਸੰਤ ਸਿੰਘ ਹੈ ਤੇ ਪ੍ਰਧਾਨ ਮੰਤਰੀ ਬਾਜੇਕੇ ਹੈ। ਟੋਟਲ ਸੱਤ ਬੰਦੇ ਹੈ ਜੀ।
ਅੱਜ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲਿਆਂਦਾ ਜਾ ਰਿਹਾ ਹੈ, ਰਿਮਾਂਡ ਲੈਣ ਦੀ ਕੋਸ਼ਿਸ਼ ਕਰ ਸਕਦੀ ਹੈ ਪੁਲਿਸ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਿੰਨਾ ਸਾਨੂੰ ਕੱਲ੍ਹ ਨਿਊਜ਼ ਤੋਂ ਪਤਾ ਲੱਗਾ ਕਿ ਅੱਜ ਉਹਨਾਂ ਨੂੰ ਪੇਸ਼ ਕਰਨਗੇ ਸੱਤ ਸਾਥੀਆਂ ਨੂੰ, ਸਾਡੇ ਵਕੀਲ ਪਹੁੰਚ ਚੁੱਕੇ ਨੇ। ਦੇਖੋ, ਉਹ ਰਿਮਾਂਡ ਦੀ ਸ਼ਾਇਦ ਮੰਗ ਕਰਨਗੇ ਸਰਕਾਰ ਪੱਖੋਂ ਤੇ ਸਾਡੇ ਵਕੀਲ ਦੇਖੋ ਇਸ ਚੀਜ਼ ਦਾ 2 ਸਾਲ ਤੋਂ ਉਹਨਾਂ ਦੀ ਕਸਟਡੀ ਦੇ ਵਿੱਚ ਹੈਗਾ। ਇਹ ਹੁਣ ਦੇਖੋ ਪਤਾ ਲੱਗਦਾ ਵੀ ਕਿਵੇਂ ਜੱਜ ਸਾਹਿਬ ਕੀ, ਜੱਜ 'ਤੇ ਸਾਨੂੰ ਜਿਹੜੀ ਕੋਰਟ ਦੇ ਉੱਤੇ ਭਰੋਸਾ ਵਾ ਤੇ ਕੋਰਟ ਜੋ ਕਰੇਗੀ ਉਹ ਠੀਕ ਕਰੇਗੀ।
ਕੀ ਲੱਗਦਾ ਨਹੀਂ ਕਿ 2 ਸਾਲਾਂ ਬਾਅਦ ਹੁਣ ਅਜਨਾਲਾ ਵਾਲੇ ਕੇਸ 'ਚ ਗ੍ਰਿਫਤਾਰੀ ਪਾਈ ਜਾ ਰਹੀ, ਤੇ ਫਿਰ ਪਹਿਲਾਂ ਕਿਸ ਮਾਮਲੇ 'ਚ ਇਹਨਾਂ ਨੂੰ ਲੱਗਦਾ?
ਨਹੀਂ, ਦੇਖੋ, ਜਿਹੜੀ ਆ NSA ਦਾ ਹੈ ਹੀ ਆ ਕਿ ਉਹਦੇ ਵਿੱਚ ਇਹਨਾਂ ਨੇ ਉਹਨੂੰ ਜਿਸ ਤਰ੍ਹਾਂ ਪਹਿਲਾਂ ਆਪਣੀ ਇੱਕ 751 ਹੁੰਦੀ ਆ ਨਾ, ਇਸੇ ਤਰ੍ਹਾਂ ਹੀ ਇਹ NSA ਦਾ ਕਾਨੂੰਨ ਆ ਜਿਹੜਾ, ਉਹਦੇ ਮੁਤਾਬਕ ਇਹ ਆ ਕਿ ਇਹਨਾਂ ਨੂੰ ਆਪਣੇ ਲੋਕਾਂ ਤੋਂ ਦੂਰ ਕਰਨਾ ਜਿਹੜਾ ਹੁਣ ਉਹਦੇ ਮੁਤਾਬਕ ਇਹ ਆ ਕਿ ਅੱਜ ਇਹਨਾਂ ਦੀ ਨਵੇਂ ਸਿਰੇ ਤੋਂ ਜਿਹੜੀ ਆ ਅਰੈਸਟ ਸ਼ੁਰੂ ਹੋਈ ਆ।
ਕੀ ਲੱਗਦਾ ਕਿ ਦੁਬਾਰਾ ਇੱਥੇ ਰੱਖਿਆ ਜਾ ਸਕਦਾ ਜਾਂ ਭੇਜਿਆ ਜੀ?
ਨਹੀਂ, ਹੁਣ ਤੇ ਇੱਥੇ ਹੀ ਰੱਖਣਗੇ, ਹੋਰ ਕਿੱਥੇ ਲੈ ਕੇ ਜਾਣਗੇ Punjab ਦੇ ਵਿੱਚ? ਦੇਖੋ, ਅਜੇ ਕਲੀਅਰ ਨਹੀਂ ਹੈਗਾ ਕਿੱਥੇ ਲੈ ਕੇ ਜਾਂਦੇ, ਪਰ Punjab 'ਚ ਹੀ ਰੱਖਣਗੇ ਹੁਣ।
ਕਿ ਤੁਸੀਂ ਕੀ ਆਸ ਰੱਖਦੇ ਜੇ ਜਾਂ ਮੰਗ ਰੱਖਦੇ ਜੇ?
ਅਸੀਂ ਤਾਂ ਹੁਣ ਕਹਿੰਦੇ ਹਾਂ ਸਰਕਾਰ ਨੂੰ ਕਿ ਜਿਹੜਾ ਵਾ ਤੁਸੀਂ ਅੱਗੇ 2 ਸਾਲ ਉਹਨਾਂ ਦੇ ਧੱਕੇ ਦੇ ਨਾਲ ਜਿਹੜਾ ਝੂਠੇ ਬੇਬੁਨਿਆਦ ਦੋਸ਼ ਲਾ ਕੇ ਉਹਨਾਂ ਨੂੰ ਅੰਦਰ ਰੱਖਿਆ ਵਾ, ਤੇ ਹੁਣ ਉਹਨਾਂ ਨੂੰ ਜਿਹੜਾ ਵਾ ਮੇਰਾ ਤਾਂ ਖਿਆਲ ਹੁਣ ਕੋਈ ਇੱਦਾਂ ਦੇ ਕੇਸ ਤਾਂ ਹੈ ਨਹੀਂ, ਇਹ ਤੋਂ ਵੱਡੇ ਵੱਡੇ ਕ੍ਰਾਈਮ ਹੋਏ ਆ, ਉਹਨਾਂ ਦੇ ਵਿੱਚ ਵੀ ਸਰਕਾਰ ਨੇ ਫੈਸਲੇ ਲਏ ਆ, ਉਹਨਾਂ ਨੂੰ ਵੀ ਵਾਪਸ ਲੈਣਾ ਚਾਹੀਦਾ।